ਕਿੱਥੇ ਚੱਲੇ ਜੇ ਤੁਸੀਂ ਇੰਨਾ ਤਿਆਰ ਹੋ ਕੇ?
ਅੱਜ ਚੱਲੇ ਆ ਲਾਗੇ ਆਪਣੀ ਗੁਆਂਢੀ ਦੇ, ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ।
ਅੱਛਾ, ਕਿਹਨਾਂ ਨੇ ਕਰਾਇਆ?
ਹੂੰ। ਆਹ ਸੋਕੇ ਹੋਣੀ ਨੀ ਜਿਹੜੇ, ਉਹਨਾਂ ਉਹਨਾਂ ਦੇ ਘਰ ਜਾਣਾ ਵਾ।
ਅੱਛਾ ਅੱਛਾ। ਠੀਕ ਹੈ। ਅੱਛਾ ਅੱਛਾ।
ਹਾਂ, ਤੇ ਮੈਂ ਕਿਹਾ ਰੋਟੀ ਫੜਾ ਕੇ ਤੇ ਫੇਰ ਜਾਂਦੇ ਆ। ਦਸ ਕੁ ਵਜੇ, ਸਾਢੇ ਦਸ ਵਜੇ।
ਹੂੰ, ਨਾਨੀ ਚੱਲ ਗਏ ਫਿਰ?
ਨਾਨੀ ਚਲੇ ਗਏ।
ਅੱਛਾ। ਆ ਹੁਣ ਖੀਰਾ ਚੀਰੀ ਜਾਂਦੇ ਜੇ?
ਹਾਂ, ਖੀਰਾ ਚੀਰ ਕੇ ਮੈਂ ਕਿਹਾ ਰੋਟੀ ਫੜਾ ਜਾਵਾਂ ਤੁਹਾਨੂੰ, ਫਿਰ ਜਾਂਦੇ।
ਉਹ ਦੀਵੇ ਭਿਉਂ ਕੇ ਰੱਖੇ ਆ।
ਦੀਵੇ ਵੀ ਕਰਾਂਗੇ ਡੈਕੋਰੇਸ਼ਨ ਆ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਅੱਜ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ। ਹਾਲੇ ਜਸਪੀ ਸਬਜੀ
स्टैंडर्ड कैरेक्टर चाहिए तो चार्ट यहीं पे खत्म होता है।
ਖੋਲ ਕੇ ਵੇਖੋ, ਚੱਲਦੀਆਂ ਵੀ ਆ ਲੜੀਆਂ।
ਦੇਖਦੇ।
ਆ ਗੁੱਛੇ ਦੇ ਨਾਲ ਹੀ ਪਹਿਲਾਂ ਜਗਾ ਕੇ ਵੇਖ ਲਾ, ਗੁੱਛਾ ਖੋਲੀ ਨਾ ਅਜੇ। ਜਦੋਂ ਲਾਉਣੀਆਂ ਨੇ ਉਦੋਂ ਭਾਵੇਂ ਗੁੱਛਾ ਖੋਲੀ ਚਲਾ ਕੇ ਵੇਖ ਲਾ, ਚੱਲਦੀਆਂ।
ਔਨ ਕਰ ਨਾ।
ਨਹੀਂ ਆਉਣ ਹੋਈਆਂ।
ਚੱਲਦੀਆਂ ਨਹੀਂ।
ਹਾਂ, ਚੱਲ ਪਏ।
ਜਗ ਪਈਆਂ।
ਉਹ ਥੱਲੇ ਸਟਾਰ ਵਾਲੀਆਂ ਵੀ ਚਲਾ
ਹੂੰ, ਹਾਂ, ਜਗ ਥੱਲੇ ਦੂਜੀਆਂ ਵੀ ਚਲਾ ਕੇ ਵੇਖ, ਦੋ ਵੱਖਰੀ ਤਰ੍ਹਾਂ ਦੀਆਂ ਨੇ। ਗੁੱਛਾ ਉਦੋਂ ਹੀ ਖੋਲੀ ਜਦੋਂ ਉੱਥੇ ਲਾਉਣੀਆਂ ਹੋਈਆਂ। ਚੰਗਾ,
ਇਹ ਤੇ ਮੰਮੀ ਇਹਦਾ ਤੇ ਸ਼ੂ ਨਹੀਂ ਹੈਗਾ। ਇਹ ਐਂ ਆ, ਇਹ ਸਾ ਕਰੰਟ ਨਾ ਲੱਗ ਜੇ ਕਿਤੇ।
ਇਹਦਾ ਸ਼ੂ ਹੈ ਨਹੀਂ।
ਹਾਂ।
ਇਹਦਾ ਟੁੱਟ ਗਿਆ।
ਲਿਆ ਮੈਂ ਲਾ ਕੇ ਵੇਖਾਂ ਫਿਰ।
ਨਹੀਂ, ਮੈਂ ਲਾਉਣਾ।
ਪਰਿਓ
ਚਲੋ ਮੰਮਾ, ਤੁਸੀਂ ਲਾਓ ਹੁਣ। ਹੁਣ।
ਮੈਂ ਲਾ ਕੇ ਦੇ ਦੀ, ਇੱਕ ਮਿੰਟ ਰੁਕ ਜਾ।
ਤੂੰ ਨਾ ਲਾਈ।
ਮੈਨੂੰ
ਮੰਮੀ ਆ ਲਾਈ ਜਾਂਦਾ।
ਮੈਂ ਲਾ ਦਿੰਨਾ ਆ।
ਮੈਂ ਤੈਨੂੰ ਮੈਂ ਲਾ ਕੇ ਵੇਖ ਦਿੰਦੀ।
ਚੱਲਦੀਆਂ।
ਜਗ ਪਈਆਂ,
ਚੱਲਦੀਆਂ ਚੱਲਦੀਆਂ।
ਉਹ ਜਗਦੀਆਂ ਜਗਦੀਆਂ।
ਜਗ ਪਈਆਂ,
ਆਹ ਤੇ ਚੱਲਦੀ ਆ ਤੇ ਆਹ ਵੇਖ ਲਈਏ।
ਉੱਪਰਲੀਆਂ ਵੀ ਜਗ ਪਈਆਂ, ਸਟਾਰ ਵੀ ਜਗ ਪਏ।
ਤੇ ਆਹ ਵਾਲੇ ਵੇਖ ਲੈਨੇ ਹੁਣ।
ਆਹ ਵੇਖੋ, ਤਾਂ ਪੜੇ ਵੀ ਲੱਗ ਗਏ।
ਆਹ ਲਓ। ਇਹਨਾਂ ਨੂੰ ਪਰੇ ਰੱਖ ਲੈਂਦੇ।
ਚੱਲ ਪਏ। ਇਹ ਸਾਰਾ ਇੱਕੋ ਤਰ੍ਹਾਂ ਦੀਆਂ ਹੀ ਆ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਵਾ।
ਉਹ ਰੈੱਡ ਵੀ ਹੈਗੀਆਂ ਨੇ।
ਆਹ ਦੇਖ, ਆ ਵੀ ਆ ਦੂਸਰੀਆਂ। ਚੱਲ ਜਸਪ੍ਰੀਤ ਕਹਿੰਦਾ ਮੈਂ ਦੀਵੇ ਰੰਗਣੇ ਆ, ਦੀਵੇ ਸਜਾਉਣੇ ਆ। ਸਜਾ ਕੇ ਵੇਖ ਲੈ ਜਸਪ੍ਰੀਤ ਕਿੰਨੇ ਕੁ ਸੋਹਣੇ ਸਜਾਉਂਦਾ ਵਾ। ਤੇ ਮੈਂ ਦੇਖਣਾ ਵਾ ਦੋਵਾਂ ਚੋਂ ਕਿਹਦਾ ਦੀਵਾ ਸੋਹਣਾ। ਠੀਕ ਹੈ, ਸਜਾਓ। ਚਲੋ, ਕਹਿੰਦੇ ਪੇਂਟ ਕਰਨੇ ਆ, ਕਰੋ ਪੇਂਟ।
ਇਹ ਪੇਂਟ ਲੈ ਕੇ ਆਂਦਾ ਸੀ ਇਹਨਾਂ ਦੇ ਸਕੂਲ ਸੀਗਾ ਦੀਵਾ ਕੰਪੀਟੀਸ਼ਨ ਦਾ, ਅਤੇ ਉਸ ਦਿਨ ਲੈ ਕੇ ਗਿਆ ਸੀ ਦੀਵੇ ਡੈਕੋਰੇਸ਼ਨ ਕਰਨ ਨੂੰ, ਡੈਕੋਰੇਸ਼ਨ ਸਕੂਲ, ਅਤੇ ਉਹ ਡੱਬੀਆਂ ਦੇ ਰੰਗ ਵਧੇ ਪਏ ਸੀ ਅਤੇ ਕਹਿੰਦੇ ਆਪਾਂ ਵੀ ਰੰਗ ਲੈਂਦੇ ਹਾਂ ਆਪਣੇ ਦੀਵੇ। ਵੈਸੇ ਵੀ ਮੈਂ ਵੇਖਿਆ ਵਾ ਉੱਦਾਂ ਜਸਪ੍ਰੀਤ, ਬੱਚਿਆਂ ਨੂੰ ਡਰਾਇੰਗ ਕਰਨੀ ਬਹੁਤ ਪਸੰਦ ਆ ਨਾ।
ਹੂੰ। ਹਾਂਜੀ।
ਡਰਾਇੰਗ ਹੋ ਗਈ, ਕੋਈ ਕੰਪੀਟੀਸ਼ਨ ਹੋ ਗਿਆ। ਹੁੰਦਾ ਪਿਆ ਰੰਗ?
ਹੂੰ।
ਹਾਂਜੀ।
ਹੱਥ ਨੂੰ ਨਾ ਲਾਇਓ ਫਿਰ, ਹੱਥਾਂ ਨੂੰ ਬਾਅਦ 'ਚ ਨਾ ਉਹ ਤੇਲ ਦੇ ਨਾਲ ਸਾਫ਼ ਕਰਨਾ ਪੈਣਾ ਫਿਰ।
ਮੇਰੇ
ਚਲੋ ਮੈਂ ਤੁਹਾਨੂੰ ਟਾਈਮਿੰਗ ਦੇਣੀ ਹੈ, ਮੈਂ ਦੇਖਣਾ ਛੇਤੀ ਛੇਤੀ ਰੰਗਣਾ ਵਾ, ਠੀਕ ਹੈ?
ਨਹੀਂ ਨਹੀਂ, ਛੇਤੀ ਛੇਤੀ ਨਹੀਂ।
ਟਾਈਮਿੰਗ ਦਊਂਗੀ ਮੈਂ ਤੁਹਾਨੂੰ।
ਛੇਤੀ ਸੋਹਣਾ ਨਹੀਂ ਬਣਨਾ।
ਹੂੰ।
ਮੈਨੂੰ ਤਾਂ ਰੰਗ ਨਹੀਂ ਆਉਂਦੇ।
ਕਿਹਨੂੰ ਨਹੀਂ ਰੰਗ ਹੁੰਦਾ?
ਇਹ ਛੋਟਾ ਵਾਲਾ
ਦਿਖਾਈ ਵਿੱਚੋਂ ਕਿੱਦਾਂ ਰੰਗਿਆ, ਕਿਹੜਾ ਕਲਰ ਕੀਤਾ?
ਛੋਟਾ ਬੁਰਸ਼ ਵਧੀਆ ਵਾ।
ਹਰਪ੍ਰੀਤ ਨੇ ਕਿਹੜਾ ਕੀਤਾ?
ਗ੍ਰੀਨ।
ਗ੍ਰੀਨ। ਤੂੰ ਦਿਖਾ ਕਿਹੜਾ ਕੀਤਾ?
ਗਲੂ।
ਬਲੂ।
ਨਹੀਂ ਯਾਰ, ਇਹਦਾ ਇੱਕ ਦੂਜਾ ਵਾ ਨਾ ਹਰਪ੍ਰੀਤ ਦੇ ਕੋਲ ਬੁਰਸ਼ ਛੋਟਾ।
ਕਿਹੜਾ ਬਰਸ਼ ਉਹਦੇ ਕੋਲ?
ਛੋਟਾ ਵਾਲਾ। ਉਹ ਨਾ ਵਧੀਆ ਹੋ ਜਾਂਦਾ ਵਾ।
ਛੋਟੇ ਨਾਲ ਨਹੀਂ, ਵੱਡੇ ਨਾਲ ਵਧੀਆ ਹੁੰਦਾ, ਸਗੋਂ ਵੱਡੇ ਨਾਲ ਜਲਦੀ ਹੁੰਦਾ ਵਾ।
ਨਹੀਂ ਨਹੀਂ।
ਬਹਾਨੇ ਬਣਾਉਣ ਦਿਆ ਆ।
ਨਹੀਂ, ਛੋਟੇ ਨਾਲ ਤੋਂ ਤੋਂ ਵਧੀਆ ਨਿਕਲ ਜਾਂਦਾ ਵਾ।
ਉਹ ਜਾ ਜਾ।
ਇੱਧਰ ਇਹਦੇ ਨਾਲ ਤੇ ਹੁਣ ਨਹੀਂ ਦਿਆ ਤੇ ਉਸ
ਹਾਂ ਤੇ ਸੋਹਣਾ ਤਾਂ ਬਣ ਗਿਆ।
ਆਖ ਮੈਂ ਕਿੱਡਾ ਸੋਹਣਾ ਬਣਿਆ।
ਹੂੰ, ਇਹਦਾ ਵੀ ਸੋਹਣਾ ਆਇਆ ਪੇਂਟ। ਤੁਹਾਡੇ ਕੋਲ ਛੋਟੇ ਬਰਸ਼ ਨਹੀਂ ਹੈਗੇ ਨਾ? ਨਹੀਂ ਤੇ ਜਿੱਦਾਂ ਤੁਸੀਂ ਸਕੂਲ ਬਣਾਏ ਸੀ ਨਾ, ਉੱਤੇ ਬਿੰਦੀਆਂ ਲਾ ਕੇ ਬੜੇ ਸੋਹਣੇ ਡੈਕੋਰੇਸ਼ਨ ਕੀਤੀ।
ਹੈਗੇ ਤੇ ਆ ਛੋਟੇ ਵੀ ਹੈਗੇ ਤੇ ਆ।
ਤੇ ਲਿਆ ਫਿਰ।
ਅੱਜ ਛੁੱਟੀ ਹੈ, ਤੁਸੀਂ ਫ੍ਰੀ ਬੈਠੇ ਆ ਹੈਂ, ਚਲੋ ਕੁਛ ਨਾ ਕੁਛ ਕਰ ਲਓ।
ਆ ਫਿਰ ਜਦੋਂ ਬਾਹਰੋਂ ਰੰਗੂਗਾ ਇਹ ਹੱਥ ਲਿਬੜ ਜਾਣੇ।
ਹੂੰ, ਹੱਥ ਤੇ ਫਿਰ ਲਿਬੜਨੇ ਹੀ ਆ।
ਇਹਨੂੰ ਸੁੱਕ ਲੈਣ ਦੋ।
ਸੁੱਕ ਲੈਣ ਦਿਓ, ਅੰਦਰੋਂ ਕਰ ਲਓ ਨਾ ਪਹਿਲੋਂ।
ਅੰਦਰੋਂ ਕਰ ਲਿਆ।
ਹਾਂ, ਵਿੱਚੋਂ ਕਰਕੇ ਨਾ ਤੇ ਰੱਖੀ ਜਾਓ ਬਾਹਰ, ਫਿਰ ਅਜੇ ਰਹਿਣ ਦਿਓ।
ਮੰਮੀ ਆਂਦੇ ਦੂਜਾ ਵੀ ਸ਼ੁਰੂ ਕਰ ਲਿਆ।
ਵਨ। ਕੋਈ ਗੱਲ ਨਹੀਂ, ਫਿਰ ਕੀ, ਅੱਧੇ ਤੂੰ ਕਰ ਲਾ, ਅੱਧੇ ਉਹ ਕਰ ਲੂਗਾ। ਕਿੰਨੇ ਆ?
ਐਵੇਂ ਰੋਈ ਜਾਂਦਾ ਯਾਰ।
ਕਿੰਨੇ ਆ ਟੋਟਲ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਤੂੰ ਰੰਗ ਲਾ, ਪੰਜ ਉਹ ਰੰਗ ਲੂਗਾ, ਹੈ ਨਾ?
ਹੂੰ।
ਹਰਪ੍ਰੀਤ ਦਾ ਦੂਸਰਾ ਰੰਗਿਆ ਗਿਆ। ਹੋਣ ਡਿਆ ਵਧੀਆ।
ਹਾਂਜੀ।
ਜੰਗਾਲ ਜਿਹਾ ਪਿਆ ਸੀ, ਮੈਂ ਕਿਹਾ ਚੱਲ ਸਾਫ਼ ਹੋ ਜਾਊਗਾ ਵੀ।
ਸ਼ਰਾਰਤਾਂ। ਇਹ ਕੀ ਆ ਹਰਪ੍ਰੀਤ? ਇਹ ਕੀ ਆ? ਸ਼ਰਾਰਤਾਂ ਕਰਦਾ ਵਾ।
ਉਹਦਾ ਹੁੰਦਾ ਨਹੀਂ।
ਜਾਵੇ ਕਾਗਜ਼ ਰੱਖ ਦੇ ਫਿਰ ਹੱਥ ਨਹੀਂ ਲਿਬੜਨਾ, ਹੱਥ ਵੀ ਨਾਲ ਲਿਬੜਨ ਤੇ ਰੰਗ ਵੀ ਕਰਨਾ। ਦੱਸ,
ਕਾਗਜ਼ ਦੇ ਦੇ।
ਆਹ ਕਾਗਜ਼ ਲੈ ਲਾ।
ਇਹਦੇ ਵਿੱਚ ਦੀਵੇ ਪਏ ਮੰਮੀ।
ਕੋਈ ਗੱਲ ਨਹੀਂ, ਚੁੱਕ ਦੇ, ਇੱਥੇ ਰੱਖ ਲੈ, ਇੱਥੇ ਰੱਖ ਕੇ ਕਰ ਲਾ।
ਮੰਮਾ ਜੀ, ਇੱਥੇ ਵੀ ਕਰਨਾ ਵਾ ਡੋਲੇ ਤੇ? ਆਹ ਜਿਹੜਾ ਇੱਥੇ ਵੀ ਕਰਨਾ।
ਹੂੰ ਹਾਂ, ਪਹਿਲਾਂ ਗ੍ਰੀਨ ਵਾਲੇ ਤੇ ਸਾਰੇ ਤੇ ਕਰ ਲਾ ਨਾ, ਗ੍ਰੀਨ ਤੇ ਕਰ ਲਾ।
ਓ ਯਾਰ, ਲਿਬੜ ਗਿਆ। ਆ ਨਹੀਂ ਮੇਰੇ ਤੋਂ।
ਹੋ ਗਿਆ ਟੋਕੇ ਨੂੰ ਰੰਗ,
ਹਾਂਜੀ, ਬਸ ਹੋ ਹੀ ਗਿਆ ਵਾ ਆਖਰੀ ਚੀਜ਼।
ਸੋਹਣਾ ਕਰਤੇ ਜਸਪੀ, ਸਾਰਾ ਟੋਕਾ ਵਧੀਆ ਹੋ ਗਿਆ।
ਹਾਂਜੀ।
ਲੋ ਜੀ, ਇੱਧਰ ਵੀ ਇਹਨਾਂ ਨੇ ਕਰਤੇ ਦੀਵਿਆਂ ਨੂੰ ਰੰਗ, ਨਾਲੇ ਟੋਕੇ ਨੂੰ ਕਰ ਦਿੱਤਾ। ਸਾਗ ਵਾਲੇ ਟੋਕੇ ਨੂੰ ਇਹ ਜੰਗਾਲ ਜਿਹਾ ਪਿਆ ਸੀਗਾ ਤੇ ਇਹਨੂੰ ਵੀ ਰੰਗ ਹੋ ਗਿਆ, ਚੱਲ ਸੋਹਣਾ ਲੱਗਦਾ ਉਹਨੇ ਵੀ। ਤੇ ਆਹ ਬੱਚਿਆਂ ਨੇ ਦੀਵੇ ਰੰਗ ਤੇ ਆ।
ਉਹ ਰੈਂਚ ਲੱਗ ਗਈ, ਰੈਂਚ।